नहीं करा तो भेद करके नो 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 ਆਹ ਗੱਲ ਬਾਤ ਯਾਰ ਜੀ ਜਿਆ ਇਹ ਥੋੜਾ ਜੀ ਲੰਘ ਜੀ ਤਵੇ ਕਹਿੰਦੇ ਵੀ ਮੈਂ ਤਾਂ ਸਭ ਤੂੰ ਜਾ ਗੱਡੀ ਬੜੇ ਕਰ ਬੱਠੇ ਜਾ ਕੇ ਬਗਰਾ ਕਰ ਆਹ ਤੂੰ ਹੋਏਗਾ ਲੱਗੇ ਹੁਣ ਐਨਾ ਕਹ ਲਓ ਕਿ ਕੋਈ ਗੱਲ ਕੁਝ ਨਹੀਂ ਹੈ ਹੈ ਕੁਝ ਵੀ ਨਹੀਂ ਇਹ ਹੋਰ ਨਾਲੇ ਦੀ ਗੱਲ ਤੇ ਕਰਿਆ ਬੰਦਾ ਯਾਰ ਗੱਲ ਤਾਂ ਕੁਝ ਵੀ ਨਹੀਂ ਹੈ ਬਹੁਤ ਆ ਜੰਪ ਆ ਕੇ ਜੰਪ ਕਰ ਲੋ ਆ ਜੰਪ ਸਾਰਾ ਪੂਰਾ ਜੰਪ ਪਹਿਲਾਂ ਉਧਰ ਸੀ ਜੰਪ ਠੀਕ ਹੈ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਮੇਰਾ ਤੇਰਾ ਨਾਲ ਸਹਿਮਤ ਹੈ ਆ ਜਿਹੜੇ ਇਹ ਸੱਚ ਨਾਲ ਥੋੜਾ ਸਹਿਮਤ ਜੰਪ ਕੁਝ ਨਹੀਂ ਗੱਡੀ ਕੋਲ ਕੋਈ ਗੱਲ ਨਹੀਂ ਹੈ ਕੁਝ ਉਹ ਨਹੀਂ ਉਹ ਗੱਡੀ ਦਾ ਜੀ ਮੈਂ ਗੱਡੀ ਤੇ ਪਾਸ ਪਿੱਛੇ ਗਿਆ ਕਾ ਇੱਥੇ ਆ ਕੇ ਮੈਂ ਰੋਕ ਕੇ ਆਇਆ ਜਾਂ ਤੂੰ ਉਹ ਯਾਰ ਆਪੀ ਲੈ ਆ ਸਾਰੀ ਆਪੋਂ ਨਹੀਂ ਘੜਾ ਜਾ ਇਹ ਚਾਪ ਇੰਨੇ ਤਗੜੇ ਬਣਾ ਦੇ ਕਰੋ ਕਾਰਵਾਈ ਜਿਹੜੀ ਕਰਨੀ ਹੈ ਇਹ ਨਸਾਬスルਦੀ ਹੈ ਜੇ ਲੋਕ ਬੈ ਜਾਵੇ ਸਮਾਨਿਆ ਹੋ ਜਾਵੇ ਜਾਂ ਗੱਡੀ ਹੌਲੀ ਹੋ ਕੇ ਲੰਘ ਜਾਂਦੀ ਆਮ ਨਾਲ ਚੱਲ ਜਾਂਦਾ ਪਰਲੇ ਪਾਸੇ ਖੜੇ ਪਹਿਲਾਂ ਬੰਦ ਹੋ ਜਾਂਦੀ ਹੈ ਭਾਜੀ ਪਰ ਮੈਂ ਇਹ ਗੱਲ ਕਰਦਾ ਮੈਂ ਪਿੱਛੇ ਦਾ ਜੇ ਤਾਂ ਮੈਂ ਇੱਥੇ ਆ ਕੇ ਰੋਕ ਕੇ ਆਇਆ ਤਾਂ ਗੱਡੀ ਤੇ ਜਾਂ ਕੋਈ ਕੋਈ ਨਹੀਂ ਕੋਈ ਨਹੀਂ ਮੇਰਾ ਭਰਾ ਮੈਨੂੰ ਦੇਖਿਆ ਨਹੀਂ ਮੋਰੇ ਆ ਕੇ ਫਰੰਟ ਦੇ ਬਾਰੇ ਕਰ ਰਹੇ ਕੋਈ ਗੱਲ ਵੀ ਮੇਰੇ ਕੋਈ ਜਾਣੀ ਕਾਹਨ ਕਿਹਾ ਇਹਨਾਂ ਨਾਲ ਆ ਕੇ ਆ ਵੀ ਕਨੇਕਟਰ ਲੱਗ ਗਿਆ ਬਣੀ ਜਿਹੜੀ ਗੱਡੀ ਛੋਟੀ ਹੂੰ ਬੰਪਾ ਜੀ ਗੱਡੀ ਇੱਥੇ ਨਹੀਂ ਲੱਗੀ ਗੱਡੀ ਛੋਟੀ ਨਹੀਂ ਲੱਗੀ ਗੱਡੀ ਇੱਥੇ ਨਹੀਂ ਲੱਗੀ ਗੱਡੀ ਤਾਂ ਛੋਟੀ ਪਿੱਛੇ ਲੱਗੀ ਯਾਰ ਗੱਡੀ ਨੂੰ ਪਤਾ ਹੀ ਨਹੀਂ ਹੈ ਚਲੋ ਠੀਕ ਹੈ ਛੋਟੀ ਗੱਡੀ ਪਿੱਛੇ ਲੱਗੀ ਬਾਜੀ ਇੱਥੇ ਤਾਂ ਜਗ੍ਹਾ ਹੀ ਨਹੀਂ ਹੈ ਕੋਈ ਨਹੀਂ ਗਲਤੀ ਮੈਂ ਗਲਤੀ ਨਹੀਂ ਗਲਤੀ ਕੋਈ ਨਹੀਂ ਕਰੇ ਦਾ ਨਾ ਜੀ ਵਜੇ ਸਪੀਡ ਬ੍ਰੇਕ ਕਰਦੇ ਬੰਦੇ ਨੇ ਪਾਸਿੰਗ ਲੈ ਲਈ ਦੀ ਇਹਨੇ ਆਖ ਤਾਂ ਆ ਕੇ ਮੋੜਾ ਗੱਡੀ ਪਿੱਛੇ ਲਾਤੀ ਗੱਡੀ ਇਹਨਾਂ ਦੀ ਜਜਮੈਂਟ ਜਿਹੜੀ ਹੈ ਉਹ ਗਲਤ ਹੋ ਗਈ ਤੇ ਹੁਣ ਮਾਮਲਾ ਮਾਮਲਾ ਕੁਛ ਨਹੀਂ ਆ ਬਾਈ ਆਈ ਬੰਦੇ ਨੂੰ ਕਹਿੰਦਾ ਪਾਈ ਜਦ ਧਿਆਨ ਨਾ ਚਲਾਉ ਗੱਡੀ ਪਾਕ ਕਰ ਰਿਹਾ ਦਾ ਗੱਡੀ ਸਾਈਡ ਨਾਲ ਦੇਖੀ ਨਹੀਂ ਗੱਡੀ ਵਿੱਚ ਪੁੱਟਦੀ ਮੋਲਰ ਪਿਆਰ ਨਾਲ ਗੱਲ ਕਰਿਆ ਕਰਦਾ ਥੋੜਾ ਆਕੜ ਕੇ ਛੋੜ ਕੇ ਬੋਲਦਾ ਹੈ ਹਾਂ ਕੀ ਕਹਿਣਾ ਚਾਹੁੰਦੇ ਗੱਲ ਤਾਂ ਕੁਛ ਨਹੀਂ ਹੈ ਹਮ ਗੱਲ ਤਾਂ ਕਰ ਹੈ ਨਾ ਹੈ ਉਹ ਕੋਈ